ਲੋਕਾਂ ਨੂੰ ਚਾਅ ਸੀ ਬੜਾ ਕਿ ਅਸੀਂ ਬਾਦਲਾਂ ਤੋਂ, ਭਾਜਪਾ ਤੋਂ ਤੇ ਕਾਂਗਰਸ ਤੋਂ ਦੁਖੀ ਸੀ। ਆਪਾਂ ਨੂੰ ਪਤਾ ਹੀ ਵੀ ਕਮੇਡੀ ਤਕੜਾ ਹੈ, ਉਹ ਚੜ੍ਹਦੀ ਉਮਰ ਹੀ ਜਦੋਂ ਤੁਰਿਆ ਹੀ ਹੈ, ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਇਹੋ ਜਿਹਾ ਕਿਹੋ ਜਿਹਾ ਬੰਦਾ ਹੋਊਗਾ ਜਿਹਨੇ ਹੁਣ ਧਰਮ ਪਤਨੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਦੀ, ਉਹਦਾ ਸਤਿਕਾਰ ਜੋ ਫੱਫੜ ਜੀ ਹੈ ਹਰਮੀਤ ਸਿੰਘ Pathanmajra.
ਹੂੰ ਹੂੰ
ਹੁਣ ਨੇੜੇ ਦੀ ਰਿਸ਼ਤੇਦਾਰੀ ਹੋਣ ਕਰਕੇ Pathanmajra ਉਹਨੂੰ ਗਾਲਾਂ ਤਾਂ ਕੱਢਣੋਂ ਰਿਹਾ। ਉਹਨੇ ਵਿਧਾਨ ਸਭਾ 'ਚ ਵੀ ਬਿਆਨ ਦਿੱਤਾ ਸੀ, ਉੱਥੇ ਵੀ ਸਵਾਲ ਉਠਾਇਆ ਕਿ ਘੱਗਰ ਨੂੰ ਸਾਫ਼ ਕਰੋ, ਸਾਡੀ ਖੁਦ ਜ਼ਮੀਨ ਆ ਉਹਦੀ, ਮੈਂ ਖੁਦ ਜਾਂਦਾ ਰਿਹਾ, ਮੇਰੇ ਨਾਲ ਉਹਨੇ ਕੰਮ ਕੀਤਾ ਹੈ, ਮੇਰੇ ਅੰਡਰ ਕੰਮ ਕੀਤਾ ਹਰਮੀਤ ਸਿੰਘ Pathanmajra.
ਹੂੰ ਹੂੰ
ਮੈਂ ਹਰ ਜਗ੍ਹਾ ਜੇ ਉਹ ਜਿਹਾ ਐਮ ਐਲ ਏ ਬਣ ਜਵੇ, ਮੈਂ ਕਹਿੰਦਾ ਲੋਕਾਂ ਨੇ ਸੁਧਰ ਜਾਣਾ ਹੈ।
ਹੂੰ
ਕਿਸੇ ਤੇ ਐਲੀਗੇਸ਼ਨ ਲਾਉਣੇ ਆ ਨਿੱਜੀ ਜਿਹੜੇ ਲਾਉਂਦੇ ਨੇ ਵੀ ਆ ਜਨਾਨੀ ਹੈ ਜੀ ਫਲਾਣਾ, ਇਹ ਮੈਂ ਤੁਹਾਨੂੰ ਕਿੰਨੇ ਕਾਂਗਰਸੀਆਂ ਦੀਆਂ ਦਿਖਾਵਾਂ, ਕਿੰਨੇ ਬੀਜੇਪੀ ਵਾਲਿਆਂ ਦੇ, ਕਿੰਨੇ ਦੀਆਂ ਵੀਡੀਓ ਕਹਿੰਦਾ ਵੀ ਮੇਰੇ ਕੋਲ ਹੈਗੀਆਂ ਆ ਝਾੜੂ ਵਾਲਿਆਂ ਦੀਆਂ, ਸਾਨੂੰ ਪਤਾ ਹੀ ਆ ਵੀ ਕਿਵੇਂ ਗੰਦ ਪਾਇਆ, ਉਹ ਉਹਨਾਂ ਤੋਂ ਫਿਰ ਕੰਮ ਲੈ ਲੈਣਗੇ ਬੀਜੇਪੀ।
ਹੂੰ ਹੂੰ
ਸਰਕਾਰ ਨੇ ਉਹਦੇ ਜਿਹੜੇ ਸਹੀ ਮੁੱਦੇ ਸੀ ਉਹਨਾਂ ਤੇ ਮਿੱਟੀ ਪਾਤੀ, ਉਹ ਉਹਦੀ ਸੁਣੀ ਨਹੀਂ। ਰਿਸ਼ਤੇਦਾਰੀ ਹੋਣ ਦੇ ਬਾਵਜੂਦ ਵੀ ਸਾਡੇ ਮੁੱਖ ਮੰਤਰੀ ਨੇ, ਸਾਡਾ ਮੁੱਖ ਮੰਤਰੀ ਇੰਨੀ ਕੁ ਅਧੀਨਗੀ ਮੰਨ ਰਿਹਾ ਹੈ ਦਿੱਲੀ ਵਾਲਿਆਂ ਦੀ। ਹਰਪਾਲ ਚੀਮਾ ਕਹਿ ਰਿਹਾ ਸੀ ਵੀ ਨੱਕੋ ਨੱਕ ਭਰਿਆ ਪਿਆ ਖਜ਼ਾਨਾ, ਉਹ ਭਾਈ ਉਹ ਨੱਕੋ ਨੱਕ ਐਵੇਂ ਉੱਪਰ ਦੀ ਕਿਤੇ ਡੁੱਲ ਨਾ ਜਾਵੇ। ਚੀਮਾ ਸਾਹਿਬ ਕਿਰਪਾ ਕਰਦੇ ਸਾਨੂੰ, ਅਸੀਂ ਵੱਸਦੇ ਹੀ ਰਹਿਣਾ, ਜਿੰਨੇ ਮਰਜ਼ੀ ਹੜ੍ਹ ਹੋਣ ਆਈ ਜਾਣ, ਪਰ ਜਿਹੜੇ ਸਾਡੇ ਪਹਿਰਾਵੇ ਦੇ ਸਾਡੇ ਵਰਗੇ ਲੋਕ, ਸਾਡੀਆਂ ਸਰਕਾਰਾਂ ਹੰਢਾਉਣ ਵਾਲੇ ਲੋਕ, ਜਦੋਂ ਉਹ ਸਾਡਾ ਖੂਨ ਚੂਸਦੇ ਨੇ, ਸਾਡੀ ਉਦੋਂ ਚੰਘਿਆੜ ਪੈਂਦੀ ਹੈ। ਜਿਵੇਂ ਹੁਣ ਝਾੜੂ ਵਾਲਿਆਂ ਨੇ ਕਰਿਆ, ਦੋ ਮੋਰਚੇ ਚੱਲਦੇ ਸੀ, ਦੋਏ ਮੋਰਚੇ ਲੁੱਟੇ ਗਏ। ਉਹ ਇਹਨਾਂ ਨੇ ਦੇਣਾ ਤਾਂ ਕੀ ਸੀ, ਇਹਨਾਂ ਤਾਂ ਸਾਨੂੰ ਵੀ ਲੁੱਟ ਲਿਆ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੋਹੀ। ਵਿਧਾਇਕ ਹਰਮੀਤ ਸਿੰਘ Pathanmajra ਨੂੰ ਜਿਸ ਤਰ੍ਹਾਂ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤਰ੍ਹਾਂ Pathanmajra ਸਰਕਾਰ ਦੇ ਖਿਲਾਫ ਬੋਲਦੇ ਨੇ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਨਸੀਹਤ ਦਿੰਦੇ ਨੇ ਕਿ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਦੇ ਅੰਦਰ ਲੋੜ ਤੋਂ ਵੱਧ ਦਖਲਅੰਦਾਜ਼ੀ ਕਰ ਰਹੇ ਨੇ। ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਇਹ ਵੀ ਖਬਰਾਂ ਆਉਂਦੀਆਂ ਨੇ ਕਿ Pathanmajra ਦੇ ਜਿਹੜੇ ਸਾਥੀ ਨੇ ਉਹਨਾਂ ਨੇ ਗੋਲੀ ਚਲਾਈ ਤੇ Pathanmajra ਪੁਲਿਸ ਦੀ ਗ੍ਰਿਫਤ ਤੋਂ ਭੱਜ ਗਏ ਨੇ। ਬਹੁਤ ਸਾਰੇ ਸਵਾਲ ਵੀ ਖੜ੍ਹੇ ਹੋ ਰਹੇ ਨੇ, ਹੋਰ ਵਿਧਾਇਕਾਂ ਦੇ ਵੀ ਨਾਮ ਨੇ ਜਿਹੜੇ ਆ ਰਹੇ ਨੇ ਜਿਨ੍ਹਾਂ ਨੇ ਹਰਮੀਤ ਸਿੰਘ Pathanmajra ਨੂੰ ਹੱਲਾਸ਼ੇਰੀ ਦਿੱਤੀ। ਸੋ Akali Dal ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸੌਲੀ ਸਾਡੇ ਨਾਲ ਨੇ। ਸੌਲੀ ਸਾਹਿਬ, ਜਿਹੜਾ ਇਹ ਮਾਮਲਾ ਹੈ ਸਮੁੱਚਾ, ਇਹ ਬਹੁਤ ਚਿਰ ਤੋਂ ਚਰਚਾਵਾਂ ਨੇ ਕਿ ਦਿੱਲੀ ਵਾਲੀ ਜਿਹੜੀ ਟੀਮ ਹੈ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਹੱਦ ਤੋਂ ਵੱਧ ਦਖਲਅੰਦਾਜ਼ੀ ਕਰ ਰਹੀ ਹੈ। ਜਿਸ ਤਰ੍ਹਾਂ ਹਰਮੀਤ ਸਿੰਘ Pathanmajra ਦਿੱਲੀ ਵਾਲਿਆਂ ਦੇ ਖਿਲਾਫ ਭਗਵੰਤ ਮਾਨ ਦੇ ਹੱਕ 'ਚ ਬੋਲੇ, ਉਸ ਤੋਂ ਬਾਅਦ Pathanmajra ਨੂੰ ਇੱਕ ਨਾਟਕੀ ਢੰਗ ਦੇ ਨਾਲ ਉਹ ਕਹਿੰਦੇ ਵੀ ਇੱਥੋਂ ਭੱਜ ਗਿਆ। ਤੁਸੀਂ ਸਮੁੱਚੇ ਹਾਮਲੇ ਇਹ ਜਿਹੜਾ ਹੈਗਾ ਮਾਮਲਾ ਉਹਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਤੇਜ ਸਿੰਘ ਥੂਹੀ, ਜਿਹੜਾ ਕਿ ਅੱਜ ਜਿਹੜਾ ਕਿ ਕੱਲ੍ਹ ਦਾ ਚੱਲ ਰਿਹਾ ਸਿਸਟਮ ਹੈ ਮੌਜੂਦਾ ਸਰਕਾਰ ਦੇ ਵਿਧਾਇਕ ਤੇ, ਉਹਦੇ ਤੇ ਜਿਹੜਾ ਵਿਚਾਰ ਕਰਨ ਆਏ ਹੋ, ਇਸ ਲਈ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ। ਅਗਲੀ ਗੱਲ ਇਹ ਹੈ ਕਿ ਗੁਰਤੇਜ ਸਿੰਘ ਜੀ, ਇਹ ਸਰਕਾਰ ਇਹੋ ਜਿਹੀ ਬਣ ਗਈ ਕਿ ਲੋਕਾਂ ਨੂੰ ਚਾਅ ਸੀ ਬੜਾ ਕਿ ਅਸੀਂ ਬਾਦਲਾਂ ਤੋਂ, ਭਾਜਪਾ ਤੋਂ ਤੇ ਕਾਂਗਰਸ ਤੋਂ ਦੁਖੀ ਸੀ ਕਿ ਬਾਰ-ਬਾਰ ਉੱਤਰ ਕਾਟੋਂ ਮੈਂ ਚੜ੍ਹਾਂ, ਇਹੀ ਗੇਮ ਖੇਡੀ ਜਾਂਦੇ ਨੇ, ਲੋਕਾਂ ਨੂੰ ਇਹ ਰਗੜੀ ਜਾਂਦੇ ਨੇ, ਅੰਦਰੂਨੀ ਇਹ ਇਕੱਠੇ ਨੇ, ਇਹਨਾਂ ਦਾ ਵੀ ਇਹ ਸੀ। ਉਸ ਐਂਗਲ ਤੋਂ ਲਾ ਕੇ ਲੋਕਾਂ ਨੇ ਇਹਨਾਂ ਦੇ ਭਾਸ਼ਣਾਂ ਨੂੰ ਸੁਣ ਕੇ, ਇਹਨਾਂ ਦੇ ਸੁਪਰੀਮੋ ਕੇਜਰੀਵਾਲ ਦਿਆਂ ਨੂੰ, ਦੂਜੇ ਬੰਨੇ ਜਿਹੜਾ ਸਾਡਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਆਪਾਂ ਨੂੰ ਪਤਾ ਹੀ ਵੀ ਕਮੇਡੀ ਤਕੜਾ ਹੈ, ਉਹ ਚੜ੍ਹਦੀ ਉਮਰ ਹੀ ਜਦੋਂ ਤੁਰਿਆ ਹੀ ਹੈ, ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਇਹੋ ਜਿਹਾ ਕਿਹੋ ਜਿਹਾ ਬੰਦਾ ਹੋਊਗਾ ਜਿਹਨੇ ਠੰਡੀ ਕੁਲਫੀ ਨੂੰ ਕੁਲਫੀ ਗਰਮ ਕਹਿ ਕੇ ਵੇਚਤਾ। ਉਹ ਉਹ ਬਣ ਗਿਆ ਮੁੱਖ ਮੰਤਰੀ। ਉਹ ਮੁੱਖ ਮੰਤਰੀ ਬਣ ਕੇ ਉਹਦੀ ਜਿਹੜਾ ਪਰਿਵਾਰ ਸੀ, ਮੈਂ ਉਹਦੇ 'ਚ ਨਾ ਜਾਵਾਂ, ਜੋ ਹੋਇਆ ਦੁਨੀਆ ਜਾਣਦੀ ਹੈ। ਦੂਜੇ ਬੰਨੇ ਹੁਣ ਸਾਰਿਆਂ ਨਾਲੋਂ ਨੇੜੇ ਦਾ ਰਿਸ਼ਤਾ ਆਪਾਂ ਗਿਣਦੇ ਹੁੰਨੇ ਆ, ਪਹਿਲਾਂ ਹੁੰਦਾ ਆਪਣੀ ਮਾਂ ਦਾ, ਪੂਜਨੀਕ ਮਾਤਾ, ਪੂਜਨੀਕ ਪਿਤਾ, ਉਹ ਤੋਂ ਬਾਅਦ ਆਪਾਂ ਗਿਣਦੇ ਆ ਭੈਣਾਂ ਤੋਂ ਵੀ ਅੱਗੇ ਲੈ ਜਾਂਦੇ ਆ ਆਪਣੀ ਧਰਮ ਪਤਨੀ। ਹੁਣ ਧਰਮ ਪਤਨੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਦੀ, ਉਹਦਾ ਸਤਿਕਾਰ ਜੋ ਫੱਫੜ ਜੀ ਹੈ ਹਰਮੀਤ ਸਿੰਘ Pathanmajra. ਹੁਣ ਨੇੜੇ ਦੀ ਰਿਸ਼ਤੇਦਾਰੀ ਹੋਣ ਕਰਕੇ Pathanmajra ਉਹਨੂੰ ਗਾਲਾਂ ਤਾਂ ਕੱਢਣੋਂ ਰਿਹਾ, ਪਰ ਜਦੋਂ ਉਹਨੇ ਦੇਖਿਆ ਜਿੱਥੋਂ ਮੈਨੂੰ ਵੋਟਾਂ ਪਾ ਕੇ ਜਿਤਾਇਆ ਲੋਕਾਂ ਨੇ, ਉਹਦੇ ਲਈ ਉਹ ਲੰਮੇ ਟਾਈਮ ਤੋਂ ਉਹਨੇ ਵਿਧਾਨ ਸਭਾ 'ਚ ਵੀ ਬਿਆਨ ਦਿੱਤਾ ਸੀ, ਉੱਥੇ ਵੀ ਸਵਾਲ ਉਠਾਇਆ ਕਿ ਘੱਗਰ ਨੂੰ ਸਾਫ਼ ਕਰੋ, ਸਾਡੀ ਖੁਦ ਜ਼ਮੀਨ ਆ ਉਹਦੀ, ਮੈਂ ਖੁਦ ਜਾਂਦਾ ਰਿਹਾ, ਮੇਰੇ ਨਾਲ ਉਹਨੇ ਕੰਮ ਕੀਤਾ ਹੈ, ਮੇਰੇ ਅੰਡਰ ਕੰਮ ਕੀਤਾ ਹਰਮੀਤ ਸਿੰਘ Pathanmajra. ਮੈਂ Akali Dal ਯੂਥ ਦਾ ਪ੍ਰਧਾਨ ਹੁੰਦਾ ਸੀ ਤੇ ਉਹ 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 ਮੇਰਾ ਸੀਨੀਅਰ ਜਾਂ ਜੂਨੀਅਰ ਮੀਤ ਇੰਨਾ ਕੁ ਮੇਰੇ ਯਾਦ ਨਹੀਂ ਬਣਾਇਆ ਹੋਇਆ ਸੀ। ਉਹ ਨਵਾਂ ਮੁੰਡਾ, ਬੜੀ ਹਿੰਮਤ ਆ, ਮਿਹਨਤੀ ਮੁੰਡਾ।
ਇਹੋ ਜਿਹਾ ਆਗੂ ਹੈ, ਤੁਸੀਂ ਤਾਂ ਬਹੁਤ ਲੰਬੇ ਸਮੇਂ ਤੋਂ ਵਿੱਚ।
ਉਹ ਜੀ ਘੈਂਟ ਬੰਦਾ ਹੈ ਜਿਹਦੀ ਅੱਜ ਲੋੜ ਹੈ ਹਰ ਜਗ੍ਹਾ। ਜੇ ਉਹ ਜਿਹਾ ਐਮਐਲਏ ਬਣ ਜਵੇ, ਮੈਂ ਕਹਿੰਦਾ ਲੋਕਾਂ ਨੇ ਸੁਧਰ ਜਾਣਾ ਹੈ। ਕਿਸੇ ਤੇ ਐਲੀਗੇਸ਼ਨ ਲਾਉਣੇ ਆ ਨਿੱਜੀ ਜਿਹੜੇ ਲਾਉਂਦੇ ਨੇ ਵੀ ਆ ਜਨਾਨੀ ਹੈ ਜੀ ਫਲਾਣਾ, ਇਹ ਮੈਂ ਤੁਹਾਨੂੰ ਕਿੰਨੇ ਕਾਂਗਰਸੀਆਂ ਦੀਆਂ ਦਿਖਾਵਾਂ, ਕਿੰਨੇ ਬੀਜੇਪੀ ਵਾਲਿਆਂ ਦੇ, ਕਿੰਨੇ ਬਾਦਲ ਵਾਲਿਆਂ ਦੀਆਂ ਦਿਖਾਵਾਂ, ਜਿਹੜੀਆਂ ਦੀਆਂ ਵੀਡੀਓ ਚੱਲੀਆਂ ਨੇ। ਇਹ ਗੱਲਾਂ ਮਾਇਨਾ ਨਹੀਂ ਧਰਾਉਂਦੀਆਂ, ਲੋਕਾਂ ਦਾ ਇਹ ਗੱਲਾਂ ਨਾਲ ਨਹੀਂ ਢਿੱਡ ਭਰਦਾ। ਇਹ ਬੰਦੇ ਦੀ ਨਿੱਜੀ ਜ਼ਿੰਦਗੀ ਹੈ, ਉਹਨਾਂ ਦਾ ਢਿੱਡ ਭਰਦਾ ਵੀ ਸਾਡੇ ਲਈ ਕੀ ਬੋਲਦਾ ਹੈ। Pathanmajra ਪਹਿਲਾਂ ਉੱਥੇ ਬੋਲਿਆ ਅਮਲੀਆਂ ਲਈ, ਪਹਿਲਾ ਬੰਦਾ ਹੈ ਜਿਹਨੇ ਵਿਧਾਨ ਸਭਾ 'ਚ ਕਿਹਾ ਉਹ ਬਚ ਜਾਂਗੇ, ਚਿੱਟੇ ਤੋਂ ਜਵਾਨੀ ਬਚਾ ਲਾਂਗੇ, ਸਮੈਕਾਂ ਤੋਂ ਬਚਾ ਲਾਂਗੇ, ਕਿਰਪਾ ਕਰ ਦੋ ਥੋੜੀ ਥੋੜੀ ਲੋਕਾਂ ਨੂੰ ਭੁੱਕੀ ਦੀ ਖੇਤੀ ਕਰਨ ਲਾ ਦਿਓ, ਆਪਾਂ ਬੀਜ ਲੈਣ ਦਾ ਕਰੀਏ, ਫੀਮ ਆ ਜੇ, ਫੀਮ ਦੇ ਠੇਕੇ ਖੋਲ ਦੋ, ਆਪਾਂ ਨੂੰ ਆਮਦਨ ਹੋਊਗੀ, ਸਾਡੀ ਸਰਕਾਰ ਨੂੰ ਕਿਹਾ।
ਹੂੰ ਹੂੰ ਹੂੰ
ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਸਰਕਾਰ ਨੇ ਉਹਦੇ ਜਿਹੜੇ ਸਹੀ ਮੁੱਦੇ ਸੀ ਉਹਨਾਂ ਤੇ ਮਿੱਟੀ ਪਾਤੀ, ਉਹ ਉਹਦੀ ਸੁਣੀ ਨਹੀਂ। ਰਿਸ਼ਤੇਦਾਰੀ ਹੋਣ ਦੇ ਬਾਵਜੂਦ ਵੀ ਸਾਡੇ ਮੁੱਖ ਮੰਤਰੀ ਨੇ, ਸਾਡਾ ਮੁੱਖ ਮੰਤਰੀ ਇੰਨੀ ਕੁ ਅਧੀਨਗੀ ਮੰਨ ਰਿਹਾ ਹੈ ਦਿੱਲੀ ਵਾਲਿਆਂ ਦੀ ਕਿ ਜਿਹੜਾ ਪਹਿਲਾਂ ਵਿਰੋਧੀ ਧਿਰ ਦਾ ਪ੍ਰਤਾਪ ਬਾਜਵੇ ਨੇ ਹੋਰ ਕੀ ਰੌਲਾ ਪਾਇਆ ਸੀ ਜੀ, ਉਹਦੇ ਤੇ ਪਰਚਾ ਵੀ ਦਰਜ ਕਰਤਾ, ਉਹਨੂੰ ਤਫਤੀਸ਼ ਤੇ ਵੀ ਬੁਲਾਈ ਜਾਇਆ ਕਰਨ, ਸਾਰੇ ਮੀਡੀਆ ਦਾ ਧਿਆਨ ਖਿੱਚਣ ਦੇ ਲਈ। ਫਿਰ ਪ੍ਰਤਾਪ ਬਾਜਵੇ ਨੂੰ ਕੋਈ ਫਾਹਾ ਤਾਂ ਲੱਗਿਆ ਨਹੀਂ, ਵਿਰੋਧੀ ਧਿਰ ਦਾ ਲੀਡਰ ਹੈ।
ਹੂੰ
ਇਸੇ ਤਰ੍ਹਾਂ ਅਨੇਕਾਂ ਕਿੰਨੇ, ਪਰ ਮੈਂ ਤੁਹਾਡੇ ਧਿਆਨ ਚ ਲਿਆਉਣਾ, ਇਹ ਵੀ ਇੱਕ ਡਰਾਮਾ। ਮੁੱਖ ਮੰਤਰੀ ਸਾਹਿਬ ਇਹ ਡਰਾਮਾ ਬੰਦ ਕਰੋ, ਲੋਕ ਹੜ੍ਹ 'ਚ ਮਰ ਰਹੇ ਨੇ, ਤਰ੍ਹਾਂ ਤਰ੍ਹਾਂ ਦੁਨੀਆ ਕਰ ਰਹੀ ਆ, ਜਿੰਨੇ ਕਾਰ ਸੇਵਾ ਵਾਲੇ ਬਾਬੇ, ਹੋਰ ਸਮਾਜ ਸੇਵੀ, ਹੁਣ ਤਾਂ ਲੋਕ ਗਾਇਕ ਗਾਉਣ ਵਾਲੇ ਵੀ ਤੇਰੇ ਨਾਲ ਦੇ ਦੋਸਤ ਜਿਹਨੇ ਤੇਰੇ ਨਾਲ ਕਮੇਡੀਆਂ ਕੀਤੀਆਂ, ਉਹਨਾਂ ਨੇ ਵੀ ਆਪਣੇ ਖਜ਼ਾਨਿਆਂ ਦੇ ਮੂੰਹ ਆਪਣਾ ਵਿਰਸਾ ਸਮਝ ਕੇ, ਆਪਣੀ ਜਿੰਦ ਜਾਨ ਪੰਜਾਬ ਨੂੰ ਸਮਝ ਕੇ ਉਧਰ ਨੂੰ ਖੋਲਤੇ ਨੇ। ਮੁੱਖ ਮੰਤਰੀ ਸਾਹਿਬ ਤੇਰੇ ਕੋਲ ਵੀ ਲੰਮੇ ਅਰਸੇ ਤੋਂ ਬਹੁਤ ਵੱਡਾ ਖਜ਼ਾਨਾ, ਤੂੰ ਵੀ ਦਲੇਰੀ ਦਿਖਾ। ਤੁਸੀਂ ਯਾਰ ਭਿਖਾਰੀਆਂ ਵਾਂਗੂ ਮੰਗਣ ਲੱਗ ਗਏ ਵੀ ਜੀ ਸਾਡੇ ਚ ਰਿਲੀਫ ਫੰਡ ਚ ਪਾਓ, ਇਹ ਕੀ ਤਰੀਕਾ ਹੈ? ਤੁਹਾਡੇ ਕੋਲ ਪੈਸੇ, ਤੁਸੀਂ ਤਾਂ ਤੁਹਾਡਾ ਹਰਪਾਲ ਚੀਮਾ ਕਹਿ ਰਿਹਾ ਸੀ ਵੀ ਨੱਕੋ ਨੱਕ ਭਰਿਆ ਪਿਆ ਖਜ਼ਾਨਾ। ਉਹ ਭਾਈ ਉਹ ਨੱਕੋ ਨੱਕ ਐਵੇਂ ਉੱਪਰ ਦੀ ਕਿਤੇ ਡੁੱਲ ਨਾ ਜਾਵੇ। ਚੀਮਾ ਸਾਹਿਬ ਕਿਰਪਾ ਕਰਦੇ, ਸਾਨੂੰ ਨਹੀਂ ਜੇ ਵੰਡ ਸਕਿਆ, ਸਾਡੀਆਂ ਸੜਕਾਂ ਨਹੀਂ ਬਣਾ ਸਕਿਆ, ਸਾਡੇ ਸਾਡਾ ਵਿਕਾਸ ਨਹੀਂ ਹੋਇਆ, ਹੁਣ ਆਹ ਹੜ੍ਹਾਂ ਵਾਲਿਆਂ ਤੇ ਤਾਂ ਤਰਸ ਕਰ ਲਾ, ਹੁਣ ਕਿਉਂ ਠੂਠਾ ਫੜ ਕੇ ਦਿੱਲੀ ਵੱਲ ਨੂੰ ਦੇਖੀ ਜਾਂਦੇ ਹੋ?
ਹੂੰ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਹਿੰਦੇ ਗੱਲ ਕੀਤੀ ਹੈ, ਨਰਿੰਦਰ ਮੋਦੀ ਨੇ, ਅਮਿਤ ਸ਼ਾਹ ਨੇ ਵੀ ਮੁੱਖ ਮੰਤਰੀ ਨਾਲ ਗੱਲ ਕੀਤੀ ਇਸ ਮਸਲੇ 'ਤੇ।
ਯਾਰ ਅਸੀਂ ਉਹ ਆ ਜਿਹੜੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਕਰਦੇ ਆ, ਹਰੇਕ ਤੋਂ ਸਿਰ ਅੜਾਉਂਦੇ ਆ।
ਹੂੰ
ਜੇ ਕਰੋਨਾ ਆਇਆ, ਤੁਸੀਂ ਜਾਣਦੇ ਨਹੀਂ ਹੈਗੇ ਰਵੀ ਸਿੰਘ ਉਹਨਾਂ ਨੂੰ, ਖਾਲਸਾ ਏਡ ਵਾਲਿਆਂ ਨੂੰ, ਜੇ ਕਰੋਨਾ ਆ ਗਿਆ ਉਹ ਲਲਕਾਰਾ ਮਾਰ ਕੇ ਮੌਤ ਦੇ ਹੱਥਾਂ ਤੇ ਮੌਤ ਨੂੰ ਰੱਖ ਕੇ ਜਾਂਦੇ ਨੇ ਲੋਕਾਂ 'ਚ।
ਹੂੰ
ਆ ਹੁਣ ਹੜ੍ਹ ਆਇਆ, ਕਦੇ ਕਿਤੇ ਆਫਤ ਆ ਜੇ, ਉਹ ਬੱਬਰ ਸ਼ੇਰ ਉੱਥੇ ਹੀ ਪਹੁੰਚਦੇ ਨੇ। ਖਾਲਸੇ ਨੇ, ਗੁਰੂ ਦਾ ਖਾਲਸਾ ਹੈ, ਸਾਨੂੰ ਸੰਤਾਲੀ ਤੋਂ ਲੈ ਕੇ ਮਾਰਨ ਲੱਗੇ ਹੋਏ ਨੇ, ਉਜਾੜਨ ਲੱਗੇ ਹੋਏ ਨੇ, ਪਰ ਇਹਨਾਂ ਅਸੀਂ ਉੱਜੜਨਾ ਨਹੀਂ ਪੰਜਾਬ ਵਾਲਿਆਂ ਨੇ, ਅਸੀਂ ਵਸਦੇ ਹੀ ਰਹਿਣਾ, ਜਿੰਨੇ ਮਰਜ਼ੀ ਹੜ੍ਹ ਹੋਣ ਆਈ ਜਾਣ, ਪਰ ਜਿਹੜੇ ਸਾਡੇ ਪਹਿਰਾਵੇ ਦੇ ਸਾਡੇ ਵਰਗੇ ਲੋਕ, ਸਾਡੀਆਂ ਸਰਕਾਰਾਂ ਹੰਢਾਉਣ ਵਾਲੇ ਲੋਕ, ਜਦੋਂ ਉਹ ਸਾਡਾ ਖੂਨ ਚੂਸਦੇ ਨੇ, ਸਾਡੀ ਉਦੋਂ ਚੰਘਿਆੜ ਪੈਂਦੀ ਹੈ। ਜਿਵੇਂ ਹੁਣ ਝਾੜੂ ਵਾਲਿਆਂ ਨੇ ਕਰਿਆ, ਦੋ ਮੋਰਚੇ ਚੱਲਦੇ ਸੀ, ਦੋਏ ਮੋਰਚੇ ਲੁੱਟੇ ਗਏ। ਉਹ ਇਹਨਾਂ ਨੇ ਦੇਣਾ ਤਾਂ ਕੀ ਸੀ, ਇਹਨਾਂ ਤਾਂ ਸਾਨੂੰ ਵੀ ਲੁੱਟ ਲਿਆ।
ਹੂੰ
ਹੁਣ ਤੁਹਾਡੇ ਸਾਹਮਣੇ ਹੀ ਆ ਰਿਹਾ ਸਾਰਾ ਕੁਛ। ਪਰ ਫੇਰ ਵੀ ਧੰਨ ਹੈ, ਨਮਸਕਾਰ ਕਰਦਾ ਮੈਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੰਜਾਬੀਆਂ ਨੂੰ ਕਿ ਹੜ੍ਹਾਂ ਵਾਸਤੇ ਕਿਹੜੀਆਂ ਸਰਕਾਰਾਂ ਡਰਾਮੇ ਕਰਦੀਆਂ ਨੇ। ਸਾਡਾ ਪ੍ਰਧਾਨ ਮੰਤਰੀ ਵੀ ਹਾਲੇ ਫੋਨ ਕਰ ਕਰ ਤਾਂ ਪੁੱਛ ਰਿਹਾ। ਮੈਂ ਕਹਿ ਰਿਹਾ ਪ੍ਰਧਾਨ ਮੰਤਰੀ ਜੀ, ਅਸੀਂ ਨਹੀਂ ਕਹਿੰਦੇ ਆ ਝਾੜੂ ਵਾਲਿਆਂ ਨੂੰ ਪਾਓ, ਇਹ ਤਾਂ ਲਟੇਰੇ ਨੇ ਜਿਨ੍ਹਾਂ ਨੇ ਸਾਡਾ ਵੀ ਲੁੱਟ ਲਿਆ। ਤੁਸੀਂ ਪਾਓ ਜਿਹੜਾ ਦੋ ਦੋ ਹਜ਼ਾਰ ਰੁਪਈਆ ਜਿਵੇਂ ਕਿਸਾਨਾਂ ਨੂੰ, ਹੁਣ ਹਰੇਕ ਦਾ ਖਾਤਾ ਖੁੱਲ੍ਹਾ ਬੈਂਕ 'ਚ, ਸਾਡਾ ਪ੍ਰਧਾਨ ਮੰਤਰੀ ਦੱਬ ਦੇਵੇ ਬਟਨ, ਉਹ ਬਟਨ ਦੱਬ ਕੇ ਲੋਕਾਂ ਦੇ ਖਾਤੇ 'ਚ ਸਿੱਧੇ ਆ ਜਾਣਗੇ, ਲੋਕ ਆਪਣਾ ਰਾਸ਼ਨ ਰੂਸਨ ਖਰੀਦਦੇ ਆ, ਜਿਹੜੀਆਂ ਜ਼ਮੀਨਾਂ ਠੀਕ ਕਰ ਰਹੀਆਂ ਨੇ।
ਹੂੰ
ਹਾਲੇ ਤਾਂ ਤੁਸੀਂ ਖੜੋ, ਅੱਜ ਤੋਂ ਮਹੀਨੇ ਨੂੰ ਪਤਾ ਲੱਗੂ ਵੀ ਸਾਡਾ ਨੁਕਸਾਨ ਕੀ ਹੋਇਆ।
ਇੱਕ ਸੌਲੀ ਸਾਹਿਬ, ਜੇ ਗੱਲ ਕਰੀਏ, ਬਹੁਤ ਸਾਰੇ ਪੱਖ ਨੇ ਜਿਹੜਾ ਵਿਧਾਇਕ Pathanmajra ਵਾਲਾ ਮਾਮਲਾ ਹੈ, ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਵੀ ਕਿਤੇ ਇਹ ਤਾਂ ਨਹੀਂ ਹੈਗਾ ਵੀ ਦਿੱਲੀ ਵਾਲੇ ਜਿਹੜੇ ਪ੍ਰੈਸ਼ਰਾਈਜ਼ ਕਰ ਰਹੇ ਨੇ ਭਗਵੰਤ ਮਾਨ ਨੂੰ, ਵੀ ਕਿਤੇ Pathanmajra ਅੰਦਰੋਂ ਮੁੱਖ ਮੰਤਰੀ ਦੇ ਪੱਖ 'ਚ ਬੋਲੇ ਹੋਣ।
ਨਹੀਂ, ਮੈਂ ਕਹਿੰਦਾ ਵੀ ਮੁੱਖ ਮੰਤਰੀ ਦੇ ਪੱਖ 'ਚ ਉਹ ਬੋਲ ਸਕਦਾ, ਜੇ ਉਹਨਾਂ ਦਿੱਲੀ ਵਾਲਿਆਂ ਤੋਂ ਸਾਡਾ ਖਹਿੜਾ ਛਡਾਉਣਾ ਹੈ, ਕਿਸੇ ਨੇ ਤਾਂ ਕੁਰਬਾਨੀ ਕਰੀ, ਦੂਜਿਆਂ ਨੂੰ ਵੀ ਬੋਲਣਾ ਚਾਹੀਦਾ।
ਰਿਸ਼ਤੇਦਾਰੀ ਵੀ ਨੇੜੇ ਦੀ ਆ, ਘਰ ਵਾਲੀ ਤਾਂ ਫੁੱਫੜ ਜੀ ਨੇ, ਤੇ ਹੋ ਸਕਦਾ ਭਗਵੰਤ ਮਾਨ ਤੇ ਦਿੱਲੀ ਵਾਲੇ ਤੰਗ ਕਰਦੇ ਹੁਣ ਹਾਅ ਦਾ ਨਾਰਾ ਮਾਰਿਆ ਹੋਵੇ।
ਮੈਂ ਤਾਂ ਇਹ ਵੀ ਕਹੂੰਗਾ ਵੀ ਸਾਡੇ ਮੁੱਖ ਮੰਤਰੀ ਨੇ ਕਹਿਤਾ ਹੋਣਾ ਆਪਦੀ ਸਿੰਘਣੀ ਨੂੰ ਵੀ ਤੇਰਾ ਫੱਫੜ ਹੈ, ਇਹਨੂੰ ਕਿਤੇ ਵਧੀਆ ਰੈਸਟ ਹਾਊਸ 'ਚ ਠਹਿਰਾ ਲੈ, ਇੱਥੇ ਕਿਹੜਾ ਹੁਣ ਸਾਰੇ ਤੋਂ ਕੰਨਾਂ 'ਚ ਫੂਕਾਂ ਮਾਰਦੇ ਫਿਰਦੇ ਆ।
ਹੂੰ ਹੂੰ
ਸਾਡਾ ਮੇਰਾ ਛੋਟਾ ਭਾਈ ਜੇ ਰੈਸਟ ਹਾਊਸ ਹੈ ਝੂਟੇ ਲੈਂਦਾ ਫਿਰਦਾ, ਇਹ ਪਾ ਕੀ ਮਾੜਾ, ਰਿਸ਼ਤੇਦਾਰੀ ਦਾ ਲਾਹਾ ਲੈਣਾ ਵੀ ਚਾਹੀਦਾ।
ਹੂੰ ਹੂੰ
ਪਰ ਦੂਜੇ ਬੰਨੇ ਜਿਹੜੀ ਮਹਾਰਾਜ ਨੇ ਉੱਤੇ ਕਿਰਪਾ ਕਰੀ ਆ, ਜੇ ਉਹ ਪੰਜਾਬ 'ਚ ਹੁੰਦਾ ਇਹਨਾਂ ਨੂੰ ਮਜਬੂਰੀ ਨੂੰ ਉਹਦੇ ਫੱਫੜ ਨੂੰ ਬੰਨਣਾ ਪੈ ਜਾਣਾ ਸੀ ਆਪਦੇ ਫੱਫੜ ਨੂੰ, ਭਗਵੰਤ ਮਾਨ ਨੂੰ। ਪਰ ਉੱਥੋਂ ਬਚਾ ਕੇ ਹਰਿਆਣੇ 'ਚ ਹਰਿਆਣੇ ਦੀ ਸਰਕਾਰ ਹੈ। ਪਹਿਲਾਂ ਜਿਵੇਂ ਇਹ ਦਿੱਲੀ ਤੋਂ ਚੱਕ ਲਿਆਏ ਤੇ ਇੱਕ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਛੱਡ ਕੇ ਬੱਗਾ, ਉਹਦਾ ਪੂਰਾ ਨਾਮ ਹੀ ਮੈਨੂੰ ਪਤਾ, ਉਹ ਰਲ ਗਿਆ ਸੀ ਜਾ ਕੇ ਬੀਜੇਪੀ 'ਚ।
ਹੂੰ ਹੂੰ ਹੂੰ
ਇਹਨਾਂ ਨੇ ਇੱਥੇ ਤੁੱਥ ਮੁੱਥ ਕੇਸ ਦਰਜ ਕਰਕੇ ਸਾਰੀ ਸਰਕਾਰ ਨੇ ਕਰਕਰੀ ਕੀਤੀ ਪਹਿਲੀ ਵਾਰੀ, ਉਹਨੂੰ ਫੜਨ ਚਲੇ ਗਏ, ਫੜ ਕੇ ਲਿਆ ਕੇ ਜਦ ਕਰਨਾਲ ਲਿਆਂਦੇ, ਉੱਥੇ ਬੀਜੇਪੀ ਵਾਲਿਆਂ ਨੇ ਦਿੱਤਾ ਡੰਡਾ, ਕਰਨਾਲ ਥਾਣੇ 'ਚ ਰੱਖਣਾ ਪੈ ਗਿਆ, ਉੱਥੋਂ ਵਾਪਸ ਉਹਦੇ ਇੱਜ਼ਤ ਨਾਲ ਘਰੇ ਛੱਡ ਕੇ ਆਏ। ਤੇ ਉਹੀ ਕੰਮ ਹੁਣ Pathanmajra ਇਹ ਵੀ ਹੋ ਸਕਦਾ ਹੈ, ਇਹ ਸਾਡੇ ਮੁੱਖ ਮੰਤਰੀ ਦਾ ਸਤਿਕਾਰ ਜੋ ਫੱਫੜ ਜੀ ਐ ਜਿਵੇਂ ਇਹ ਅੰਮ੍ਰਿਤ ਸਾਹਿਬ ਨਾਲ ਜੱਫੀਆਂ ਪਰਦੇ 'ਚ ਪਾਉਂਦਾ ਮੁੱਖ ਮੰਤਰੀ, ਇਸੇ ਤਰ੍ਹਾਂ ਉਹਨੂੰ ਦਿਆ ਵੀ ਆਹ ਗਿਫਟ ਤਾਂ ਲੈ ਲੈ, ਇਹੀ ਤੇਰਾ ਡੰਗ ਲਾ ਦੂੰ।
ਹੂੰ
ਜਿੰਨੀਆਂ ਵੀਡੀਓ ਕਹਿੰਦਾ ਵੀ ਮੇਰੇ ਕੋਲ ਹੈਗੀਆਂ ਆ ਝਾੜੂ ਵਾਲਿਆਂ ਦੀਆਂ, ਸਾਨੂੰ ਪਤਾ ਹੀ ਆ ਵੀ ਕਿਵੇਂ ਗੰਦ ਪਾਇਆ, ਉਹ ਉਹਨਾਂ ਤੋਂ ਫਿਰ ਕੰਮ ਲੈ ਲੈਣਗੇ ਬੀਜੇਪੀ ਵਾਲੇ।
ਹੂੰ ਹੂੰ। ਜਿਵੇਂ ਬੇਟਾ ਜਿਹੜਾ Pathanmajra ਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ, ਕਹਿੰਦਾ ਦਿੱਲੀ ਵਾਲਿਆਂ ਦੇ ਬਹੁਤ ਵੀਡੀਓਜ਼ ਨੇ ਮੇਰੇ ਕੋਲ, ਬਹੁਤ ਸਾਰੇ ਵਿਧਾਇਕਾਂ ਦੇ ਅਸਤੀਫੇ ਲੈ ਕੇ ਅਸਤੀਫੇ ਲੈ ਕੇ ਰੱਖੇ ਹੋਏ ਨੇ, ਮੰਤਰੀਆਂ ਦੇ ਅਸਤੀਫੇ ਲਏ ਹੋਏ ਨੇ। ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਿਧਾਇਕਾਂ ਦੇ ਨਾਮ ਨੇ ਕਹਿੰਦੇ ਆ ਸਕਦੇ ਨੇ, ਹੋਰ ਵੀ ਵਿਧਾਇਕ ਆਪਣੀ ਸਿਆਸੀ ਜ਼ਮੀਨ ਬਚਾਉਣ ਲਈ ਇਸ ਤਰ੍ਹਾਂ ਅਸਤੀਫੇ ਦੇ ਸਕਦੇ ਨੇ, ਤੁਹਾਨੂੰ ਲੱਗਦਾ?
ਮੈਂ ਕਹਿੰਦਾ ਵੀ ਜੇ ਉਹ ਅਣਖੀ ਨੇ ਪੰਜਾਬੀਆਂ ਦਾ, ਇੱਥੋਂ ਦਾ ਉਹਨਾਂ ਨੂੰ ਪਿਆਰ ਹੈ, ਜਿਵੇਂ ਪਹਿਲਾਂ ਪਿਆਰ ਨਾਲ ਜਿੱਤ ਕੇ ਗਏ ਨੇ।
ਨਹੀਂ, ਮੈਨੂੰ ਇੱਕ ਸਵਾਲ ਦੱਸਿਓ, ਇਹ ਪੰਜਾਬ ਲਈ ਉਹ ਇਸ ਤਰ੍ਹਾਂ ਦਾ ਫੈਸਲਾ ਲੈਣਗੇ ਸਾਲ ਪਹਿਲਾਂ ਕਿ ਜ਼ਿਆਦਾਤਰ ਆਪਣੀ ਕੁਰਸੀ ਬਚਾਉਣ ਲਈ, ਇਹ ਇਹ ਕਿਵੇਂ ਸਮਝਦੇ?
ਮੈਂ ਕਹਿੰਦਾ ਪੰਜਾਬ ਦੇ ਅੱਜ ਇਹਨਾਂ ਦੀ ਕੁਰਸੀ ਤਾਂ ਬਚੂ ਜਾਂ ਨਹੀਂ ਬਚੂ ਮੈਨੂੰ ਨਹੀਂ ਪਤਾ, ਪਰ ਜਿਹੜਾ ਜਿਵੇਂ Pathanmajra ਹਰਮੀਤ ਬੋਲਿਆ ਆਪਣੇ ਲੋਕਾਂ ਲਈ, ਜੇ ਇਹ ਵੀ ਐਵੇਂ ਜਿਵੇਂ ਆਪਣੀ ਜ਼ਮੀਰ ਨੂੰ ਜਗਾ ਲੈਣ, ਮਾਰਨ ਲੱਤ, ਜਿਵੇਂ ਹੁਣ ਸਿਸੋਦੀਆ ਆ ਗਿਆ, ਕੀ ਕਰਨਾ ਹੈ ਜੀ, ਕੀ ਲੈ ਕੇ ਆਇਆ?
ਹੂੰ
ਹੜ੍ਹ ਪੀੜਤਾਂ ਲਈ ਤਾਂ ਪਹਿਲਾਂ ਸਾਡਾ ਗਵਰਨਰ ਵੀ ਤੁਰਿਆ ਫਿਰਦਾ ਹੈ, ਸਗਾ ਉੱਥੇ ਜਿਹੜੇ ਮਦਦ ਕਰਦੇ ਨੇ ਉਹਨਾਂ ਦਾ ਧਿਆਨ ਵੀ ਇੱਧਰ ਖਿੱਚ ਲੈਂਦੇ ਨੇ।
ਤੇ ਸੌਲੀ ਸਾਹਿਬ, ਦਿੱਲੀ ਵਾਲੇ ਦਿੱਲੀ ਵਾਲਿਆਂ ਦੇ ਖਿਲਾਫ ਬੋਲ ਕੇ ਪੰਜਾਬ ਦਾ ਕਿਵੇਂ ਭਲਾ ਹੋਊਗਾ?
ਸਾਡਾ ਮੁੱਖ ਮੰਤਰੀ ਵੀ ਚੜਿਆ ਫਿਰਦਾ, ਭਲਾ ਹੋਊਏ ਤਾਂ ਜੇ ਉਰੋਂ ਜਿਹੜਾ ਉਹਨਾਂ ਨੇ ਹਰ ਦੁੱਧ ਦੀ ਰਾਖੀ ਬਿੱਲਾ ਬਿਠਾਇਆ ਹੋਇਆ ਹੈ, ਨਾ ਸਾਡਾ ਮੰਤਰੀ ਕੋਈ ਸੁਰੱਖਿਅਤ ਹੈ, ਨਾ ਸਾਡਾ ਮੁੱਖ ਮੰਤਰੀ ਸੁਰੱਖਿਅਤ ਹੈ। ਉਹ ਪਹਿਲਾਂ ਇਹ ਨਿਗਾਹ ਰੱਖਦੇ ਨੇ ਵੀ ਕਿਹੜੀ ਸਟੇਟ 'ਚ ਚੋਣ ਆ ਗਈ, ਉਹ ਉਧਰ ਨੂੰ ਮਾਲ ਚੁਕਾ ਲੈਂਦੇ ਨੇ ਹਰਪਾਲ ਚੀਮੇ ਉਹਨਾਂ ਤੋਂ।
ਹੂੰ
ਇਹਨਾਂ ਨੇ ਕਿਤੇ ਮੰਨਣਾ ਹੈ ਵੀ ਕਿੰਨਾ ਕੁ ਲਟਾਇਆ, ਜਹਾਜ਼ ਦਾ ਤਾਂ ਬਣਾਇਆ ਪਿਆ ਗੱਡਾ। ਜਿੱਥੇ ਸਟੇਟ 'ਚ ਚੋਣ ਆਊਗੀ ਮਿੱਤਰੋ, ਇਹਨੇ ਕੇਜਰੀਵਾਲ ਨੂੰ ਲੈ ਕੇ ਜੇ ਚੜ੍ਹ ਜਾਣਾ। ਸਾਡੇ ਵਾਲਾ ਤਾਂ ਡਰਾਈਵਰ ਹੈ ਸਾਡਾ ਮੁੱਖ ਮੰਤਰੀ, ਤਾਂ ਉਹਨੂੰ ਡਰਾਈਵਰ ਦੇ ਤੌਰ ਤੇ ਕੰਮ ਦੇ ਰਿਹਾ, ਜਿਹਦੇ ਕਰਕੇ ਸਾਨੂੰ ਰੋਣ ਆਉਂਦਾ ਯਾਰ ਅਸੀਂ ਅਣਖੀ ਪੰਜਾਬੀ ਯੋਧੇ, ਸਾਨੂੰ ਇੱਕ ਇੱਕ ਇਹੋ ਜਿਹੇ ਲੋਕਾਂ ਦੇ ਹੇਠਾਂ ਲੱਗਣਾ ਪਏਗਾ ਜਿਹੜੇ ਭ੍ਰਿਸ਼ਟਾਚਾਰ 'ਚ ਜ਼ਮਾਨਤ ਤੇ ਆਏ ਹੋਏ ਨੇ, ਕੇਜਰੀਵਾਲ ਵਰਗੇ, ਸਿਸੋਦੀਆ ਵਰਗੇ, ਉਹਨਾਂ ਨੂੰ ਸਾਡਾ ਮੁੱਖ ਮੰਤਰੀ ਲਈ ਫਿਰੇ, ਐਦੋਂ ਸ਼ਰਮ ਵਾਲੀ ਗੱਲ ਨਹੀਂ।
ਹੂੰ ਹੂੰ
ਮੈਂ ਕਹਿ ਰਿਹਾ ਵੀ ਜੋ ਪਠਾਣਮਾਜਰੇ ਨਾਲ ਤੁਸੀਂ ਕੀਤੀ ਹੈ, ਜੇ ਇਸੇ ਤਰ੍ਹਾਂ ਤੁਸੀਂ ਨਾ ਸੁਧਰੇ, ਪੰਜਾਬ ਤੋਂ ਇਹਦੇ ਮੋਢੇ ਤੇ ਧਰ ਕੇ ਸਾਡੇ ਮੁੱਖ ਮੰਤਰੀ ਦੇ ਚਲਾਉਂਦੇ ਰਹੇ, ਤਾਂ ਮੁੱਖ ਮੰਤਰੀ ਤਾਂ ਤੁਸੀਂ ਮਾਰੇ ਦੇਣਾ, ਤੁਸੀਂ ਵੀ ਨਾਲ ਹੀ ਨਿਬੜ ਜਾਓਗੇ।
ਟਰਾਲੀ ਚੋਰੀ ਦਾ ਮਾਮਲਾ ਜਿਹੜਾ ਕਿਸਾਨਾਂ ਦਾ, ਇਤਿਹਾਸ 'ਚ ਇਹ ਪਹਿਲੀ ਵਾਰ ਹੋਇਆ ਕਿ ਜਿਹੜਾ ਹੈਗਾ ਉਹ ਮੋਰਚਾ ਲੁੱਟਿਆ ਗਿਆ। ਲੁੱਟਿਆ ਵੀ ਪੁਲਿਸ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਮੋਰਚਾ ਲੁੱਟ ਲਿਆ, ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਉਸ ਦੇ ਉੱਤੇ ਨਾਭਾ ਦੇ ਨਾਲ ਵੀ ਉਹਦੇ ਤਾਰਾਂ ਜੁੜੀਆਂ ਨੇ। ਤਾਂ ਪਹਿਲਾਂ ਹੀ ਪਤਾ ਸੀ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਉਹ ਮੋਰਚਾ ਲੁੱਟਿਆ, ਤੇ ਨਾਭਾ ਤੋਂ ਟਰਾਲੀਆਂ ਤੇ ਉਹਦੇ ਟਾਇਰ ਸਮਾਨ ਜਿਹੜਾ ਬਰਾਮਦ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਤੁਸੀਂ ਕਿਵੇਂ ਦੇਖਦੇ?
ਇਹ ਤਾਂ ਜੀ ਜਨਤਕ ਉਦੋਂ ਹੀ ਹੋ ਗਿਆ ਸੀ ਜਦੋਂ ਪੁਲਿਸ ਕੋਲ ਖੜ ਗਈ। ਚੋਰੀ ਕਰਨ ਦਾ ਤਰੀਕਾ ਦੇਖੋ, ਅੱਜ ਤੱਕ ਇਹ ਚੋਰੀ ਹੁੰਦੀ ਦੇਖੀ, ਡਾਕਾ ਪੈਂਦਾ ਦੇਖਿਆ ਵੀ ਸਾਰੇ ਟੱਬਰ ਨੂੰ ਬੰਨ ਗਏ ਤੇ ਸਾਰਾ ਘਰ ਲੁੱਟ ਕੇ ਲੈ ਗਏ। ਪਰ ਆਹ ਦਿਨ ਦੇ ਦੁਪਹਿਰੇ ਦੇਖਿਆ ਵੀ ਡੀਆਈਜੀ ਐਸਐਸਪੀ ਰੈਂਕ ਦੇ ਬੰਦੇ ਕੋਲ ਖੜੇ ਹੋਣ ਤੇ ਆਪਦੇ ਸਰਕਾਰ ਦਾ ਤੰਤਰ ਲੈ ਕੇ ਜੋ ਹੁਣ ਜਨਤਕ ਹੋ ਰਿਹਾ ਹੈ, ਟਰਾਲੀਆਂ ਸਰਕਾਰੀ ਕਮੇਟੀਆਂ ਦੇ ਟਰੈਕਟਰ ਲਿਜਾ ਕੇ ਕਹਿਣ ਵੀ ਲੁੱਟ ਲਓ ਇਹ ਮਾਲ, ਲੈ ਜਾਓ ਭਰ ਭਰ। ਇਹ ਤਾਂ ਨਮਸਕਾਰ ਕਰਦਾ ਮੈਂ ਕਿਸਾਨਾਂ ਨੂੰ ਜਿਨ੍ਹਾਂ ਨੇ ਪੈਰ ਵਹੀ ਨਹੀਂ ਛੱਡੀ। ਨਹੀਂ, ਸਾਨੂੰ ਜਿਹੜੀ ਸਰਕਾਰ ਦੀ ਡਿਊਟੀ ਬਣਦੀ ਹੈ, ਜਿਹੜੀ ਪੁਲਿਸ ਦੀ ਡਿਊਟੀ ਬਣਦੀ ਸੀ ਕਿ ਕਿਸਾਨਾਂ ਦਾ ਲੁੱਟਿਆ ਮਾਲ ਉਹ ਬਰਾਮਦ ਕਰਾ ਕੇ ਦਿੰਦੀ, ਉਹਨਾਂ ਨੇ ਨਹੀਂ ਕਰਾਇਆ। ਕਿਸਾਨਾਂ ਨੇ ਜੇ ਬਰਾਮਦ ਕਰਾ ਲਿਆ, ਹੁਣ ਗ੍ਰਿਫਤਾਰੀ ਨਹੀਂ।
ਹੂੰ
ਐਦੋਂ ਨੇਰਗਰਦੀ ਕੀ ਹੋਊ ਕਿ ਹੁਣ ਗ੍ਰਿਫਤਾਰੀ ਨਹੀਂ ਕਰ ਰਹੇ। ਦੱਸੋ, ਜੇ ਕਿਸੇ ਦੇ ਘਰੋਂ ਮਾਲ ਮਿਲ ਜੇ ਨਾਲੇ ਬੰਨ ਕੇ ਲਿਜਾਂਦੀ ਹੁੰਦੀ ਆ ਪੁਲਿਸ। ਇਹ ਪਹਿਲੀ ਵਾਰੀ ਹੋਇਆ ਕਿ ਮਾਲ ਮਿਲ ਗਿਆ, ਨਾਲ ਨਹੀਂ ਬੰਨ ਕੇ ਲਗਾਈ, ਉਹਨੂੰ ਸਗੋਂ ਮੌਕਾ ਦਿੱਤਾ ਵੀ ਜੇ ਤੈਨੂੰ ਕਿਸੇ ਕੋਰਟ ਚੋਂ ਤੈਨੂੰ ਜ਼ਮਾਨਤ ਮਿਲਦੀ ਹੈ ਲੈ ਲੈ। ਆਹੀ ਹੈ ਨਾ ਗੁੱਦ।
ਤੁਹਾਨੂੰ ਨਹੀਂ ਲੱਗਦਾ ਵੀ ਸੀਬੀਆਈ, ਈਡੀ ਜਾਂ ਕੋਈ ਨਿਰਪੱਖ ਏਜੰਸੀ ਜਾਂ ਹਾਈ ਕੋਰਟ ਦੇ ਰਿਟਾਇਰ ਜੱਜ, ਕੋਈ ਨਿਰਪੱਖ ਏਜੰਸੀ ਹੈ ਸਾਡੀ ਜਿਹੜੀ ਜਾਂਚ ਕਰ ਸਕਦੀ?
ਗੱਲ ਤਾਂ ਇਹ ਆ, ਮੋਦੀ ਦਾ ਸਾਡੇ ਤੇ ਪਹਿਲਾਂ ਇਹ ਰੁੱਸਿਆ ਰਿਹਾ ਵੀ ਇਹ ਮੇਰੀ ਹਿੱਕ ਤੇ ਬਹਿ ਗਏ ਤੇ ਆ ਕੇ ਮੰਗਾ ਲੈ ਕੇ ਜਿਹੜੇ ਤਿੰਨ ਕਾਲੇ ਕਾਨੂੰਨ, ਪ੍ਰਧਾਨ ਮੰਤਰੀ ਨੇ ਮਾਫੀ ਮੰਗ ਕੇ ਤਿੰਨੇ ਕਾਲੇ ਕਾਨੂੰਨ ਵਾਪਸ ਤਾਂ ਲੈ ਲਏ, ਪਰ ਉਹ ਮਨ ਚੋਂ ਥੋੜ੍ਹਾ ਛੱਡੂ।
ਹੂੰ ਹੂੰ ਹੂੰ
ਹੁਣ ਫਿਰ ਸੀਬੀਆਈ ਜਿਹੜੀਆਂ ਏਜੰਸੀਆਂ ਤੁਸੀਂ ਨਾਂ ਲੈਂਦੇ ਹੋ, ਉਹ ਉਹ ਸਾਡੇ ਅੰਡਰ ਤਾਂ ਹੈ ਨਹੀਂ, ਉਹ ਉਹ ਕਿੱਥੇ ਕਰ ਦਿੰਦਾ ਜਾਂਚ?
ਇਹ ਇਹਨਾਂ ਨੇ ਲੁੱਟਿਆ ਹੀ ਹੈ, ਪੰਜਾਬ ਵਾਲੇ ਤੋਂ ਕਿਵੇਂ ਅਸੀਂ ਆਸ ਰੱਖੀਏ? ਇਸ ਕਰਕੇ ਸਾਡਾ ਤਾਂ ਗੁਰੂ ਏ ਰਾਖਾ ਹੈ, ਕਿਸਾਨ ਇਹ ਲੱਗੇ ਰਹਿਣ, ਮਾੜਾ ਜਿਹਾ ਉੱਭਰਨ ਸਾਰੇ ਜਿੰਨੇ ਮੋਰਚਾ ਹੈ, ਚਾਹੇ ਐਸਕੇਐਮ ਵਾਲੇ ਨੇ ਚਾਹੇ ਦੂਜੇ ਨੇ, ਇਹ ਇਹਦੇ ਤੇ ਇਕੱਠੇ ਹੋ ਕੇ ਕੇਂਦਰਿਤ ਹੋ ਕੇ ਮੁੱਖ ਮੰਤਰੀ ਦੇ ਕਿਹੜਾ ਦੇ ਦੇਣ, ਪੰਜਾਬ ਦੀ ਸਰਕਾਰ ਨੂੰ ਇਹ ਪੈ ਜਾਣ ਵੀ ਤੁਹਾਡੇ ਕੋਲ ਸਾਡਾ ਮਾਲ ਹੈ, ਇੱਕ ਇੱਕ ਰੁਪਈਏ ਦਾ ਮਾਲ ਸਾਡਾ ਬਰਾਮਦ ਕਰਾ ਕੇ ਦਿਓ, ਜੇ ਨਹੀਂ ਦਿੰਦੇ ਤੁਸੀਂ ਭਰਪਾਈ ਕਰੋ।
ਸੋਲੀ ਸਾਹਿਬ, ਤੁਸੀਂ ਇਸ ਪੰਜਾਬ ਦੇ ਸਮੁੱਚੇ ਹਾਲਾਤਾਂ ਦੇ ਉੱਤੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।